ਲੈ ਵੀ ਚੋਬਰੋ, ਜਿਹੜੇ ਵੀਰ ਡਰੱਗ ਕਰਦੇ ਨੇ, ਚਲੋ ਡਰੱਗ ਤਾਂ ਆਪਾਂ ਕਿੰਨੇ ਮੁੰਡਿਆਂ ਦੀ ਛਡਾ ਰਹੇ ਆ। ਮੈਂ ਪਹਿਲਾਂ ਕਹਿੰਦਾ, ਜਿਹਦਾ ਮਨ ਆ ਉਹ ਤਾਂ ਜ਼ਿੰਦਗੀ ਐਨ ਸੁਧਾਰ ਦਈਦੀ ਆ। ਆਹ ਫੀਡਬੈਕ ਆ, ਇੱਕ ਤਾਂ ਨੰਬਰ ਲਿਖੋ ਦੇ ਬਾਈ ਦਾ। ਸੁਣਾ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ? ਠੀਕ ਠਾਕ ਹੋ? ਵੀਰੇ, ਮੈਂ ਤੁਹਾਡੇ ਤੋਂ ਮੈਡੀਸਨ ਮੰਗਾਈ ਸੀਗੀ, ਠੀਕ ਆ? ਮੈਂ ਕਾਲਾ ਮਾਲ ਤਾਂ ਛੱਡਤਾ ਜੀ ਤੁਹਾਡੀ ਮੈਡੀਸਨ ਨਾਲ।
ਕਿਉਂ?
ਵਾਹਵਾ ਟਾਈਮ ਹੀ ਹੋ ਗਿਆ, ਹੁਣ ਤਾਂ ਖਾਧਾ ਹੀ ਨਹੀਂ ਕਦੀ, ਨਾ ਹੀ ਦਿਲ ਕੀਤਾ।
ਚੱਲ ਬਾਕੀ ਅੱਗੇ ਪਰਸਨਲ ਗੱਲ ਕਰ ਰਿਹਾ ਬਾਈ ਕੋਈ ਆਪਣੀ। ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਮਨ ਬਣਾ ਕੇ ਆ ਜਾਓ। ਮੇਰੇ ਕੋਲ ਕੱਲ੍ਹ ਵੀ ਮੁੰਡੇ ਆਏ ਸੀਗੇ ਸ਼ਾਮ ਨੂੰ, ਕਹਿੰਦੇ ਵੀਰੇ ਪਾ ਲਾ ਵੀਡੀਓ। ਮੈਂ ਕਿਹਾ ਯਾਰ ਬਾਈ ਦੇਖੋ, ਤੁਸੀਂ ਮਾਲ ਖਾਂਦੇ ਜੋ ਆ ਤੁਹਾਡਾ ਪਰਸਨਲ ਹੀ ਆ। ਕੱਲ੍ਹ ਨੂੰ ਬੰਦੇ ਨੇ ਵਿਆਹ ਕਰਾਉਣਾ, ਕਿਉਂ? ਕਿਉਂਕਿ ਆਪਣੀ ਵੀਡੀਓ ਕਿਹੜੇ ਹਿਸਾਬ ਨਾਲ ਜਾਂਦੀ ਆ, ਕੱਲ੍ਹ ਨੂੰ ਅਗਲਾ ਤੁਹਾਨੂੰ ਬੋਲੂ ਵੀ ਤੂੰ ਤਾਂ ਨਹੀਂ ਖਾਂਦਾ। ਤਾਂ ਕਰਕੇ ਜਿਹੜੇ ਮੁੰਡੇ ਨੇ ਫੀਡਬੈਕ ਦੇਣੀ ਹੁੰਦੀ ਵੀਰੇ, ਰਿਕਾਰਡਿੰਗ ਭੇਜ ਦਿਆ ਕਰੋ ਵੀ ਬਾਈ ਆਪਾਂ ਡਰੱਗ ਛੱਡਤਾ। ਬਾਈ ਮੈਂ ਇੱਕ ਵੀਕ ਦੇ ਵਿੱਚ ਵੀ ਕਲੀਅਰ ਕਰੇ ਨੇ ਮੁੰਡੇ। ਹੁਣ ਅਸੀਂ ਨੰਬਰ ਵੀ ਲਿਖਦੇ ਆ, ਨੋਟ ਵੀ ਕਰਦੇ ਆ, ਕੱਲ੍ਹ ਨੂੰ ਅਸੀਂ ਦੱਸਾਂਗੇ ਅਸੀਂ। ਮੈਂ ਕਹਿੰਦਾ ਕਿੰਨਾ ਵਧੀਆ ਯਾਰ, ਕਿਸੇ ਦਾ ਜਵਾਕ ਆਪਾਂ ਸੁਧਾਰਤਾ, ਅਗਲੇ ਦੀ ਜ਼ਿੰਦਗੀ ਸੁਧਰ ਜਾਂਦੀ ਆ। 12,000 ਤਨਖਾਹ, 15,000 ਦਾ ਸਮਾਨ ਖਾ ਜਾਂਦੇ ਨੇ। ਕਿਆ ਬਾਤ ਆ, ਬਾਬਾ ਮਿਹਰ ਕਰੇ ਆਈ। ਤੇ ਬਾਕੀ ਜਿਹਨੇ ਵੀ ਛੱਡਣਾ, ਨੰਬਰ ਉੱਪਰ ਇੱਕ ਦੇਤਾ ਮੈਂ, ਇਹਦੇ ਤੇ ਸਾਨੂੰ ਕਾਲ ਮਾਰ ਲਿਓ। ਦੇਖਿਓ, ਉਹਦੀ ਲੋਹਾ ਬਣਾ ਦਾਂਗੇ, ਲੋਹਾ ਸਰੀਰ ਦਾ।